ਦੇਖੋ ਜੀ, ਸਾਡੇ ਕੋਲ ਫੈਸਲਾ ਆਇਆ ਸੀ ਤੇ ਸਾਦਲੀ ਪਿੰਡ ਦਾ। ਆ ਇੱਥੋਂ ਦੀ ਨੂੰਹ ਆ, ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ। ਉਹ ਕੈਮਰਾ ਦੇਖੋ ਵੀ ਨੂੰਹ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ। ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਆ ਹੈ, ਨਨਾਣ ਦੀ ਵੀ। ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ। ਉਹ ਦੇਖੋ ਉੱਪਰ, ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ ਕੈਮਰਾ।
ਅੱਛਾ, ਮੂੰਹ ਪਰਾਂ ਕਰਤਾ ਉਹਦਾ ਹੁਣ।
ਮੂੰਹ ਹੁਣ ਪਰਾਂ ਕਰ ਦਿੱਤਾ। ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ? ਜੇ ਤੁਹਾਨੂੰ ਧੀਆਂ ਦਿੱਤੀਆਂ, ਤੁਹਾਡੀਆਂ ਵੀ ਤਾਂ ਧੀਆਂ ਹੈਗੀਆਂ ਹੀ ਆ। ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ, ਨੱਕ ਡੋਬ ਕੇ ਮਰ ਜਾਓ ਬੇਸ਼ਰਮੋ, ਤਾਂ ਹੀ ਨਾ ਲੋਕੀ ਪੰਜਾਬ ਦੇ ਵਿੱਚ ਧੀਆਂ ਨਹੀਂ ਜੰਮਦੇ ਹੈ। ਕਿ ਕਿਸ ਕਾਰਨ ਨਹੀਂ ਕਰਕੇ ਧੀਆਂ ਜੰਮਣੀਆਂ ਬੰਦ ਕਰੀ ਜਾਂਦੇ? ਕਿਉਂਕਿ ਇਸ ਕਰਤੂਤਾਂ ਦੀਆਂ ਮਾੜੀਆਂ ਸੱਸਾਂ ਨੂੰ ਦੀਆਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ, ਕਿਉਂਕਿ ਤਾਂ ਨਾ ਕਰਕੇ ਮਾਵਾਂ ਦੀਆਂ ਡਰਦੀਆਂ ਵੀ ਸਾਡੀਆਂ ਧੀਆਂ ਨਾਲ ਜੇ ਇਹਦੇ ਨਾਲ ਧੱਕਾ ਹੋਣ ਤਾਂ ਸਾਡੀਆਂ ਨਾਲ ਵੀ ਹੋਵੇ, ਉਹਨੂੰ ਬਿਹਤਰ ਇਹ ਧੀ ਜੰਮੀ ਹੀ ਨਾ।
ਆਪਦੀ ਵੀ ਘਰੇ ਬਿਠਾ ਰੱਖੀ ਆ ਕਹਿੰਦੇ ਪੰਜ ਸਾਲ ਤੋਂ।
ਆਪਦੀ ਵੀ ਧੀ ਘਰੇ ਬਿਠਾ ਰੱਖੀ। ਕੱਲ ਨੂੰ ਨਾ ਰੱਬ ਕੇ ਚਲਾ ਉਹਦੀ ਘਰ, ਕੱਲ ਨੂੰ ਇਹਦੀ ਧੀ ਨਾਲ ਜਦੋਂ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ, ਉਹਦੀ ਕੁੱਟਮਾਰ ਹੋਵੇ, ਉਹਦੀ ਜਿਹਦੀ ਮਾਂ ਹੁੰਦੀ ਆ, ਇਹਦਾ ਭਰਾ ਆਉਂਦਾ, ਉਹਨੂੰ ਬਾਹਰੇ ਬਾਹਰ ਮੋੜ ਦਿੰਦੇ ਆ, ਸਬਦਾ ਦਿੰਦੇ ਆ ਉਹਨੂੰ, ਉਹਦੇ ਤੋਂ ਚੀਜ਼ ਆਉਣੀ ਨਹੀਂ ਦਿੰਦੇ।
ਆਜੋ।
ਸਾਰੇ ਕਿਤੇ ਕੈਮਰੇ ਲੱਗੇ ਹੋਏ ਯਾਰ।
ਹਾਂਜੀ, ਚਲੋ ਘਰ 'ਚ ਤਾਂ ਕੈਮਰੇ ਲਾ ਸਕਦੇ ਆ, ਬੈੱਡਰੂਮ ਤੇ ਤਾਂ ਇਹ ਪਹਿਲੀ ਵਾਰੀ ਦੇਖਿਆ।
ਨਹੀਂ, ਜਿੱਥੇ ਨੂੰਹ ਸੌਂਦੀ ਆ ਉੱਥੇ ਦੇ ਕੈਮਰਾ ਬੰਦ ਨਹੀਂ। ਇੱਕ ਨਹੀਂ ਤੁਹਾਡੀ ਕੁੜੀ ਨਹੀਂ ਨਹੀਂ ਕਾਹਤੋਂ ਕਰਤਾ ਪਰਾਂ? ਨਹੀਂ, ਇਹ ਕੋਈ ਚੰਗੀ ਗੱਲ ਫਿਰ ਤਾਂ ਮੁੰਡਾ ਲਾਇਆ ਕਰਤੋ ਆ। ਜੇ ਆਪਾਂ ਨੂੰਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀ ਆ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ ਕੋਈ ਕਰਤੂਤ? ਨਹੀਂ, ਨੋ ਨੋ ਪਲੇਟ ਕਰੀਆਂ ਕਹਿੰਦੀਆਂ ਵੀ ਨੋ ਨਾ ਸਿਆਣੀ ਬਿਆਣੀ ਆ। ਉਹਦੇ ਹੱਥ ਚੱਕ ਕੇ ਕਿੱਥੇ ਕੁੜੀ ਆ? ਕੁੜੀ ਨੂੰ ਉਹਦੇ ਚਪੇੜਾਂ ਮਾਰਦੀ ਆ, ਉਹਦੇ ਚਪੇੜਾਂ ਮਾਰਦੀ ਆ ਬੂਥੇ ਦੇ ਉੱਤੇ ਹੈ, ਉਹਦੇ ਚਪੇੜਾਂ ਮਾਰਦੀ ਆ।
ਇਹ ਕੀ ਕਰਦੀ ਆ ਤੂੰ? ਹੈਂ?
ਕਰ ਹੁਣ ਕੁੱਟ ਮਾਰ, ਤੂੰ ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ। ਇਹ ਕੋਈ ਚੰਗੀ ਕਰਤੂਤ ਤੇਰੀ ਧੀ।
ਇੱਥੇ ਬੈਠੋ ਜੀ। ਦੋਸਤੋ ਨੇ
ਦੇ ਪੰਜਾਹ ਰੁਪਏ ਰੋਜ਼ ਦਾ ਖਰਚਾ ਬੰਨਿਆ ਹੋਇਆ ਸੀ, ਉਹ ਵੀ ਬੰਦ ਕਰ ਰੱਖਿਆ ਨੰਬਰ ਦੋ ਤੇ ਜੀ।
ਪੰਜਾਹ ਰੁਪਏ ਕੁੜੀ ਦਾ ਰੋਜ਼ ਦਾ ਖਰਚਾ।
ਰੋਜ਼ ਦਾ ਖਰਚਾ ਜੀ।
ਕਰਾ ਕੇ ਕੰਮ ਕਰਾ ਕੇ ਕੁੜੀ ਨੂੰ ਪੰਦਰਾਂ ਸੌ ਰੁਪਇਆ ਮਹੀਨਾ ਦਿੰਦੇ ਜੀ ਆ ਕੰਮ ਕਰ।
ਬਾਈ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ, ਪੰਜਾਹ ਰੁਪਏ ਨਾਲ ਕੀ ਬਣਦਾ ਯਾਰ? ਦੁੱਧ ਵੀ ਆਉਂਦਾ।
ਇਹਦਾ ਹੁਣ ਮਸਲਾ ਕੈਮਰਾ ਬੈੱਡਰੂਮ ਤੇ ਲਾ ਰੱਖਿਆ ਹੈ, ਇਹਦਾ ਪੰਜਾਹ ਰੁਪਏ ਮਹੀਨਾ ਕਾਮਾ ਬੰਨ ਰੱਖਿਆ। ਤੇਰੇ ਘਰ ਦੀ ਦਾ ਬੈਠੀ ਹੈ, ਵੀਹ ਕਿੱਲੇ ਤੈਨੂੰ ਜ਼ਮੀਨ ਦੇ ਆਉਂਦੇ ਨੇ, ਇਹ ਅੱਡ ਰਹਿੰਦੀ ਹੈ ਤੇਰੇ ਘਰ ਤੋਂ। ਇਹ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਲਾਇਆ ਸ਼ੱਕ 'ਚ ਗਿਆ ਸੀ ਜੀ ਇਹ।
ਸ਼ੱਕ ਕਿਵੇਂ?
ਵੀ ਜਦ ਜਿਵੇਂ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ, ਵੀ ਆਪਾਂ ਜਾਂ ਕੋਈ ਹੋਸ਼ ਨਾ ਰਹੀ, ਵੀ ਜਿਵੇਂ ਕਿ ਆਪਾਂ ਨੂੰ ਇਹ ਸ਼ੱਕ ਚ ਲਾਇਆ ਤੀ ਵੀ ਜਿਵੇਂ ਕਿ ਇਹ ਕੁਝ ਪਾਉਂਦੀ ਹੋਵੇ ਸਾਨੂੰ ਵੀ ਖਾਣੇ 'ਚ, ਪਰ ਦੇਖਿਆ ਨਹੀਂ ਅਸੀਂ ਨੇ, ਮੈਂ ਨਹੀਂ ਦੇਖਿਆ ਨਾ, ਮੈਂ ਨਹੀਂ ਦੇਖਿਆ।
ਦੇਖਿਆ ਹੈ ਨਹੀਂ। ਇਹ ਸ਼ੱਕ ਕਿਹਨੂੰ ਹੋਈ?
ਸ਼ੱਕ ਹੋ ਜਾਂਦੀ ਪਰਿਵਾਰ 'ਚ ਜਿਵੇਂ ਮਾਤਾਵਾਂ ਨੇ ਬੁੜੀਆਂ 'ਚ, ਮੈਨੂੰ ਨਹੀਂ।
ਬੁੜੀਆਂ ਨੂੰ ਹੋ ਗਈ। ਫਿਰ ਬੈੱਡਰੂਮ 'ਚ ਕੈਮਰਾ ਤਾਂ ਨਹੀਂ ਲਾਉਂਦਾ ਕੋਈ? ਪਾਉਣੇ ਉਹ ਰਸੋਈ 'ਚ ਪਾ ਦੂ ਤੁਹਾਨੂੰ ਕੁਛ 'ਚ ਪਾਉਣਾ ਹੋਇਆ।
ਉਹ ਠੀਕ ਹੈ ਜੀ ਗੱਲ, ਚੱਲ ਆਪਾਂ ਮੰਨਦੇ ਆਪਣੀ ਗਲਤੀ ਹੈ।
ਅੱਛਾ, ਫਿਰ ਪੰਜਾਹ ਰੁਪਏ ਮਹੀਨਾ ਬੰਨਣ ਦਾ ਕੀ ਕਾਰਨ ਹੋਇਆ ਤੇਰੇ ਘਰ ਵਾਲੀ ਨੂੰ?
ਮੈਂ ਨਹੀਂ ਨਹੀਂ, ਜਿਸ ਤਰ੍ਹਾਂ ਜੀ ਮੈਂ ਉੱਥੇ ਤੇ ਕੇਸ ਹੋਏ ਨੇ, ਇਹ ਖਰਚਾ ਨਹੀਂ ਮਿਲਦਾ ਵੀ ਬੰਨਿਆ ਜਾਵੇ ਕਿੰਨਾ, ਇਹ ਕਹਿੰਦੇ ਵੀ ਪੰਦਰਾਂ ਸੌ ਰੁਪਇਆ, ਉਹ ਕਹਿੰਦਾ ਜਿਹੜਾ ਉਹਨਾਂ ਦਾ ਨਾਮ ਹੈ ਮੁੰਡੇ ਦਾ।
ਪੰਜਾਹ ਰੁਪਏ ਰੋਜ਼ ਦੇ। ਉਹ ਵੀ ਕਹਿੰਦੇ ਮਿਲ ਨਹੀਂ ਰਿਹਾ ਸਾਲ ਤੋਂ।
ਨਹੀਂ, ਰਿਟਾਇਰ ਵਕੀਲ, ਰਿਟਾਇਰ ਵਕੀਲ ਤੇ ਉਹਨੇ ਮੰਨਿਆ ਸੀ।
ਹੂੰ।
ਇਹ ਕਹਿੰਦੇ ਵੀ ਕੁਛ ਮਿਲੇ, ਉਹ ਕਹਿੰਦਾ ਪੁੱਤ ਮੈਨੂੰ ਕਹਿੰਦਾ ਵੀ ਐਂ ਕਰਕੇ ਤੂੰ ਰਿਆ ਮੇਰੇ ਕੋਲ। ਮੈਂ ਕਿਹਾ ਜੀ ਦੱਸੋ। ਕਹਿੰਦਾ ਵੀ ਇਹਦਾ ਕੁਛ ਨਾ ਕੁਛ ਤੈਨੂੰ ਖਰਚਾ ਚਾਹੀਦਾ। ਮੈਂ ਕਿਹਾ ਜੀ ਠੀਕ ਹੈ, ਮੇਰੇ ਘਰ ਵਾਲੀ ਹੈ, ਇਹ ਦੇਵਾਂਗੇ। ਕਹਿੰਦਾ ਵੀ ਤੂੰ ਕਿੰਨਾ ਬੰਨਣਾ ਚਾਹੁੰਦਾ ਹੈ?
ਇਹ ਕ- ਮਹਾ ਜੀ ਪੰਦਰਾਂ ਸੌ ਕਰ ਦੋ।
ਤੈਨੂੰ ਹੈਗਾ ਮਨ ਦੇ ਵਿੱਚ ਵੀ ਇਹ ਕੁਝ ਪਾਉਂਦੀ ਹੋਊ ਤੁਹਾਨੂੰ?
ਮੈਨੂੰ ਨਹੀਂ।
ਕਿੰਨੇ ਸਾਲ ਹੋ ਗਏ ਤੇਰੇ ਮੈਰਿਜ ਹੋਈ ਨੂੰ, ਵਿਆਹ ਹੋਏ ਨੂੰ?
ਤੇਰਵਾਂ ਚੱਲ ਪਿਆ ਜੀ, ਬਾਰਾਂ।
ਤੈਨੂੰ ਹੈ ਕੋਈ ਤੈਨੂੰ ਤੇਰਾ ਤੇਰੀ ਘਰ ਵਾਲੀ ਆ, ਤੂੰ ਅੱਜ ਤੱਕ ਹੈ ਵੀ ਤੇਰੇ ਕੋਈ ਪਾਇਆ ਹੋਇਆ ਤੇਰੀ ਮਾਤਾ ਨੂੰ ਦਿੰਦੇ ਹੋਵੇ ਕੁਝ? ਤੇਰੇ ਮਨ 'ਚ ਹੈਗੀ ਆ ਇਹ ਗੱਲ? ਜੇ ਤਾਂ ਤੇਰੇ ਮਨ 'ਚ ਹੈਗੀ ਆ ਤਾਂ ਉਹਦਾ ਛੱਡ ਮਾਤਾ ਦੀ, ਤੈਨੂੰ ਬੇ ਤੇਰੇ ਹੈਗੇ ਮਨ 'ਚ ਇਹ ਗੱਲ ਵੀ ਤੈਨੂੰ ਪਾਉਂਦੀ ਹੋ ਜਾਂ ਤੇਰੀ ਮਾਤਾ ਨੂੰ ਪਾਉਂਦੀ ਹੋ ਕੁਛ?
ਮੇਰੀ ਮਨ ਚ ਜੀ?
ਹਾਂ, ਹੋ ਗਈ ਹੈਗੀ ਆ ਇਹ ਡਾਊਟ ਹੈਗਾ ਤੇਰੇ ਮਨ 'ਚ ਵੀ ਪਾਉਂਦੀ ਆ?
ਨਹੀਂ।
ਵੀ ਜਗਤ ਹੈ ਫਿਰ ਕੈਮਰਾ ਤੂੰ ਤੂੰ ਮੁੰਡ- ਅਧਿਕਾਰ ਆ ਤੇਰਾ, ਮਾਲਕ ਆ ਇਹ, ਤੂੰ ਲਾ ਸਕਦਾ। ਫਿਰ ਉਹ ਮਾਤਾ ਦੀ ਕੀ ਜ਼ਰੂਰਤ ਆ ਵੀ ਕੈਮਰਾ ਲਾ ਦੂਗੀ ਉਹ? ਜੇ ਮਾਤਾ ਕਹਿ ਰਹੀ ਆ ਤੂੰ ਉਹਦੇ ਉਹਦੇ ਮਤਲਬ ਮਾਤਾ ਦੇ ਦਬਾਅ 'ਚ ਤੂੰ ਹੀ ਆ ਨਾ, ਹੈਗਾ ਨਾ ਦਬਾਅ?
ਮੰਨ ਰਹੇ ਤਾਂ ਮੰਨ ਰਹੇ ਜੀ, ਮੰਨ ਰਹੇ।
ਦੇਖੋ ਗੱਲ
ਇਹਦਾ ਪਿੰਡ ਵੀ ਸਾਰਾ ਕਹਿੰਦੇ ਜੀ।
ਸਾਰਾ ਇਹੀ ਆ। ਖੁਦਾ ਦਾ
ਖੁਦਾ ਤਾਂ ਹੈਗਾ ਆਹ ਕੈਮਰੇ ਖੁਦਾ ਨੇ ਤਾਂ ਨਹੀਂ ਲਾਏ।
ਸਭ ਨੂੰ ਆ।
ਨਹੀਂ, ਫਿਰ ਇਹ ਲੱਗ ਗਈ ਲੜਾਈ ਚ, ਮੇਰੀ ਤਾਂ ਬੇਵਸੀ ਵੀ ਤੇ ਮੇਰਾ
ਹਾਂ ਬੇ
ਪ੍ਰਾਈਵੇਟ ਰੂਮ 'ਚ ਤਾਂ ਨਹੀਂ ਕੋਈ ਲਾਉਂਦਾ।
ਬਹੁਤ ਧੱਕਾ ਹੋ ਰਿਹਾ ਜੀ, ਇਸ ਧੀ ਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਐ ਜ਼ਿੰਦਗੀ ਰਿਸ਼ਤੇ ਨੇ ਵਧੇ ਹੁੰਦੇ ਨੇ ਚੀਜ਼ਾਂ ਨਾਲ।
ਕੀ ਕਹਿੰਦੇ ਬਾਬਾ ਜੀ, ਜਿਵੇਂ ਪੰਜਾਹ ਰੁਪਏ ਰੋਜ਼ ਦੀ ਬੰਨੇ ਹੋਏ ਨੇ ਕਹਿੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਾਂਡਰ ਸਿੰਘ ਖਾਲਸਾ ਉਗਰਾਹਾਂ। ਇੱਥੇ ਬਹੁਤ ਹੈਰਾਨ ਹੋਇਆ ਵੀ ਯਾਰ ਇੱਕ ਨੂੰਹ ਧੀ ਹੈ, ਉਹਦੀ ਨੂੰਹ ਧੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ ਇਹ ਬਖਸ਼ਣ ਦੇ ਯੋਗ ਨਹੀਂ ਹੈਗੀਆਂ।
ਚ ਰਹਿੰਦੇ ਹੋ ਕਿ ਕਿਰਾਏ ਤੇ?
ਅਸੀਂ ਤਾਂ ਜੀ ਹੁਣ ਉਧਰ ਬਾਗਲ ਚ ਰਹਿੰਦੇ ਆ।
ਕਿਰਾਏ ਤੇ ਰਹਿੰਦੇ।
ਮੇਰੇ ਜਿਹੜਾ ਉੱਥੇ ਸਾਡੇ ਆ, ਹੁਣ ਤੁਸੀਂ ਜਾ ਕੇ ਦੇਖ ਲਓ ਮੇਰੀ ਹਾਲਤ, ਅਸੀਂ ਰੂੜੀ ਹਾਂ, ਦੇਖ ਲਓ ਉੱਥੇ ਜਾ ਕੇ। ਮੈਂ ਆਪਦੇ ਭਰਾ ਤੇ ਜੀ ਹੁਣ ਬੋਝ ਨਹੀਂ ਬਣਨਾ ਚਾਹੁੰਦੀ। ਮੈਂ ਇਹ ਮੈਨੂੰ ਉੱਥੇ ਲਿਆਂਦੇ ਨੇ ਵੀ ਉੱਥੇ ਚੱਲ, ਪਹਿਲਾਂ ਕਿਹੜਾ ਮੈਨੂੰ ਇਹਨਾਂ ਨੇ ਰੱਖਿਆ ਨਹੀਂ ਹੈਗਾ। ਕੇਸ ਚੱਲੇ ਨੇ ਸਾਡੇ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ।
ਨਹੀਂ, ਕਾਰਨ ਕੀ ਬਣਿਆ ਤੁਹਾਡੇ ਬੈੱਡਰੂਮਾਂ ਤੇ ਵੀ ਕੈਮਰੇ ਲੱਗੇ ਪਏ ਨੇ?
ਉਹ ਇਹਨਾਂ ਨੂੰ ਪੁੱਛੋ ਜੀ ਕੀ ਕਾਰਨ ਹੈ, ਮੇਰੇ ਬੈੱਡ ਤੇ ਕਿਉਂ ਕੈਮਰਾ ਲਵਾਇਆ।
ਨਾ ਹੁਣ ਸੁਣਦੇ ਵੀਹ ਲਗਭਗ ਅਠਾਰਾਂ ਵੀਹ ਕਿੱਲੇ ਆਉਂਦੇ ਨੇ ਤੁਹਾਡੇ ਪਤੀ ਨੂੰ।
ਹਾਂ- ਹਾਂਜੀ।
ਫਿਰ ਤੁਸੀਂ ਕਹਿੰਦੇ ਵੀ ਖਰਚਾ ਬੰਨਤਾ ਤੁਹਾਨੂੰ ਪੰਦਰਾਂ ਸੌ ਰੁਪਏ ਮਹੀਨਾ।
ਪੰਦਰਾਂ ਸੌ ਰੁਪਏ ਮਹੀਨਾ ਜੀ ਸਮਝੌਤਾ ਕੇਂਦਰ ਦੇ ਵਿੱਚ ਦਿੰਦੇ ਹਾਂ ਅਸੀਂ ਖਰਚਾ ਮੇਰਾ।
ਬਈ ਪੰਦਰਾਂ ਸੌ
ਉਹ ਵੀ ਇਹਨਾਂ ਨੇ ਬੰਦ ਕਰ ਰੱਖਿਆ ਜੀ ਹੁਣ। ਕਹਿੰਦੇ ਨਾ ਤੈਨੂੰ ਅਸੀਂ ਖਰਚਾ
ਪੰਦਰਾਂ ਸੌ ਕਿਹੜਾ ਕਿਹੜਾ ਹੈ ਚਾਚਾ ਜੀ ਨੇ ਪੰਦਰਾਂ ਸੌ ਹੈ, ਉਹਨੂੰ ਸ਼ਰਮ ਨਹੀਂ ਆਈ?
ਬਾਈ ਪੰਦਰਾਂ ਸੌ ਨਾਲ ਤਾਂ ਸੌਦਾ ਵੀ ਨਹੀਂ ਆਉਂਦਾ ਵੀਰੇ।
ਨਾ ਤਾਂ ਖਰਚਾ ਦੇਣ ਤੋਂ ਵੀ ਮਨਾ ਕਰਤਾ, ਜੇ ਸਮਾਨ ਮੰਗਾਉਣੀ।